ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਉਹ ਧੱਕੇਸ਼ਾਹੀ, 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 ਧੱਕੇਸ਼ਾਹੀ।
ਆਰਟੀਓ ਸਾਹਿਬ, ਆਰਓ ਸਾਹਿਬ, ਮਾਮਲਾ ਕੀ ਹੈ? ਕਿੰਨੇ ਕੁ ਵੋਟ ਸੀ, ਕੌਣ ਜਿੱਤਿਆ ਜੀ, ਕਿਉਂ ਹੋਇਆ ਜੀ?
ਕੋਈ ਮਾਮਲਾ ਨਹੀਂ ਜੀ। ਤਿੰਨੇ ਪ੍ਰੈਜ਼ੀਡੈਂਟ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ, ਤਿੰਨਾਂ ਨੂੰ 10-10 ਵੋਟਾਂ ਨਾਲ ਮਿਲੀਆਂ। ਉਹ ਕਹਿ ਰਹੇ ਸੀ ਵੀ ਜਿਹੜਾ ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਨਾ ਕਰਾਓ। ਅਸੀਂ ਤਿੰਨਾਂ 'ਚ 10-10 ਤਿੰਨਾਂ ਨੂੰ ਵੋਟਾਂ ਮਿਲੀਆਂ, ਤਿੰਨ ਬੰਦੇ ਇਲੈਕਸ਼ਨ ਹੋ ਗਏ।
ਪ੍ਰਧਾਨ ਕੌਣ ਬਣਿਆ? ਪ੍ਰਧਾਨ ਕੌਣ ਬਣਿਆ ਜੀ?
ਪ੍ਰਧਾਨ ਲੇਡੀਜ਼ ਹੈ ਜੀ, ਮੈਡਮ, ਨਾਂ ਨਹੀਂ ਪਤਾ।
ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਕੌਣ ਬਣਿਆ?
ਉਹ ਵੀ ਲੇਡੀਜ਼ ਹੈ ਜੀ।
ਅੱਛਾ, ਵਾਈਸ ਪ੍ਰਧਾਨ?
ਵਾਈਸ ਪ੍ਰਧਾਨ ਇੱਕ ਜੈਂਟਸ ਹੈ ਜੀ।
ਅੱਛਾ।
ਕਾਂਗਰਸ ਕੋਈ ਵਾਈਸ ਪ੍ਰਧਾਨ ਜਾਂ ਪ੍ਰਧਾਨ? ਮੈਨੂੰ ਕਾਂਗਰਸ ਦਾ ਨਹੀਂ ਪਤਾ ਜੀ।
SDM Nawanshahr ਮੁਰਦਾਬਾਦ! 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 SDM Nawanshahr ਮੁਰਦਾਬਾਦ!
ਸੀਨੀਅਰ ਵਾਈਸ ਪ੍ਰਧਾਨ ਪਹਿਲਾਂ ਪ੍ਰਧਾਨ ਚੁਣਿਆ। ਅਸੀਂ ਕਾਂਗਰਸ ਨੇ ਸ਼ਹਿਰ ਦੇ ਵਿਕਾਸ ਲਈ ਸਮਰਥਨ ਕੀਤਾ। ਅਸੀਂ ਕਹੇ ਨਾਲ ਹੈ ਸ਼ਹਿਰ ਦੇ ਵਿਕਾਸ ਨੂੰ ਸਮਰਥਨ ਕਰ ਪ੍ਰਧਾਨ ਬਣ ਗਿਆ। ਸੀਨੀਅਰ ਵਾਈਸ ਪ੍ਰਧਾਨ ਚ ਜੋ ਚੋਣ ਆਈ ਆ, ਜਿੰਦਰੀ ਖੁੜ ਕੀ ਕੀਤੀ ਆ, ਉਧਰੋਂ ਮੈਨੂੰ ਕਾਂਗਰਸ ਨੇ ਖੜਾ ਕੀਤਾ। ਜਿਹੜਾ ਰੂਲ ਹੈ ਰੈਜੂਲੇਸ਼ਨ ਮੁਤਾਬਕ, ਜਿਹਨੂੰ ਵੱਧ ਵੋਟਾਂ ਪਾਈ ਜਾਂਦੀਆਂ ਉਹ ਸੀਨੀਅਰ, ਜਿਹਨੂੰ ਘੱਟ ਪੈਂਦੀਆਂ ਜੂਨੀਅਰ। ਇਸ ਕਰਕੇ ਉੱਥੇ ਉਹਨੇ ਇਹ ਗੱਲ ਨਹੀਂ ਸੁਣੀ, ਧੱਕਾ ਕਰਕੇ ਜੂਨੀਅਰ ਨੇ।
ਆ ਬਾਈ ਲਾਜ਼ ਹੈ।
ਬਾਈ ਲਾਜ਼।
ਬਾਈ ਲਾਜ਼ ਹੀ ਹੈ।
ਯਾਨੀ ਤੁਹਾਨੂੰ ਕੀ ਲੱਗਦਾ ਹੇਰਾ, ਤੁਹਾਨੂੰ ਕੀ ਲੱਗਦਾ ਅੰਦਰ ਕੀ ਹੋਇਆ ਅੰਦਰ?
ਬਾਈ ਲਾਜ਼ ਦੀਆਂ ਧੱਜੀਆਂ ਉਡਾਈਆਂ, ਧੱਜੀਆਂ, ਧੱਜੀਆਂ ਜਿਹੜੀ ਕਿ ਬਹੁਤ।
ਹਾਂਜੀ।
ਮਿਊਨਿਸਪਲ ਐਕਟ ਦੀ ਕਾਪੀ ਆ। ਐਸ ਪਰ ਰੂਲ ਸਿਰਫ ਪ੍ਰਧਾਨਗੀ ਦੀ ਇਲੈਕਸ਼ਨ ਔਰ ਸੀਨੀਅਰ ਵਾਈਸ ਪ੍ਰਧਾਨ ਦੀ ਦੋ ਇਲੈਕਸ਼ਨਾਂ ਹੁੰਦੀਆਂ ਜੀ। ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਕੱਲ ਜਦ ਐਮਸੀਆਂ ਨੂੰ ਪਰਸੋਂ ਜਦ ਇਹਨਾਂ ਨੇ ਨੋਟਿਸ ਲੇਟ ਜਦ ਵੀ ਕੱਢਿਆ, ਪਹਿਲਾਂ ਤਾਂ ਉਹੀ 48 ਘੰਟੇ ਦਾ ਟਾਈਮ ਨਹੀਂ ਸੀਗਾ। ਉਸ ਤੋਂ ਇਲਾਵਾ ਇੰਨਾ ਹੀ ਨਹੀਂ, ਸਿਰਫ ਦੋ ਨੋਟਿਸ ਕੱਢੇ ਗਏ, ਇੱਕ ਪ੍ਰਧਾਨਗੀ ਦਾ ਤੇ ਇੱਕ ਸੀਨੀਅਰ ਵਾਈਸ ਪ੍ਰਧਾਨ ਦਾ। ਜੇ ਜੂਨੀਅਰ ਵਾਈਸ ਪ੍ਰਧਾਨ ਦੀ ਕੋਈ ਇਲੈਕਸ਼ਨ ਵੱਖਰੀ ਇਹਨਾਂ ਨੇ ਤੀਜੀ ਕਰਾਣੀ ਸੀ, ਫਿਰ ਤਿੰਨ ਨੋਟਿਸ ਨਿਕਲਣੇ ਚਾਹੀਦੇ ਸੀ। ਜਦ ਤਿੰਨ ਨੋਟਿਸ ਨਹੀਂ ਨਿਕਲੇ ਤਾਂ ਤਿੰਨ ਵੱਖ-ਵੱਖ ਇਲੈਕਸ਼ਨ ਕਰਾਉਣ ਦਾ ਕੋਈ ਮਤਲਬ ਨਹੀਂ ਬਣਦਾ ਸੀ। ਸਿਰਫ ਇਸ ਕਰਕੇ ਧੱਕਾ ਕਰਨ ਲਈ, ਕਿਉਂਕਿ ਸਰਕਾਰ ਆ ਔਰ ਅੱਜ ਇਹ ਨੰਗੇ ਹੋ ਚੁੱਕੇ ਆ। ਇੱਥੇ ਕੋਈ ਅਕਾਲੀ ਦਲ ਨਹੀਂ, ਕੋਈ ਆਪ ਨਹੀਂ, ਇੱਥੇ ਸਾਰੇ ਇਕੱਠੇ ਆ। ਔਰ ਤੁਹਾਡੇ ਸਾਹਮਣੇ ਬੀਐਸਪੀ ਵਾਲੀ ਗੱਲ ਤਾਂ ਕੋਈ ਰਹੀ ਨਹੀਂ, ਕਿਉਂਕਿ ਉਹ ਤਾਂ ਆਲਰੇਡੀ ਇਹਨਾਂ 'ਚ ਸ਼ਾਮਲ ਹੋ ਹੀ ਚੁੱਕੇ ਆ। ਸੋ ਇਹ ਸਾਰਾ ਇੱਕ ਫਰੈਂਡਲੀ ਮੈਚ ਚੱਲ ਰਿਹਾ ਸੀਗਾ। ਆਪਾਂ ਪਹਿਲਾਂ ਸ਼ਹਿਰ ਨੂੰ ਕਮਿਟਮੈਂਟ ਕੀਤੀ ਸੀ, ਪ੍ਰਸ਼ਾਸਨ ਨੂੰ ਕਮਿਟਮੈਂਟ ਕੀਤੀ ਸੀਗੀ ਕਿ ਆਪਾਂ ਬਿਲਕੁਲ ਵੀ ਆਪਣਾ ਪ੍ਰਧਾਨਗੀ 'ਚ ਇਹ ਆਪਣਾ ਜਿਹੜਾ ਬਣਾਉਣਾ ਚਾਹੁੰਦੇ ਬਣਾ ਲੈਣ, ਪਰ ਜਿਹੜੇ 7 ਐਮਸੀ ਸਾਡੇ ਇਕੱਠੇ ਹੋ ਕੇ ਗਏ ਆ, ਚੇਤਰਾਮ ਜੀ ਨਾਲ ਆ, ਤੁਸੀਂ ਅੰਦਰ ਗਏ ਹੋ, ਸੱਤ ਜਣੇ ਗਏ ਹੋ, ਇਕੱਠੇ ਗਏ ਹੋ, ਇਹ ਸਾਰੇ ਵੀ ਜੇ ਤੁਸੀਂ ਰਲਾ ਲਓ ਤਾਂ 10 ਬੰਦੇ ਸੀ। ਤੇ ਪ੍ਰਧਾਨਗੀ ਦੀ ਇੱਕ ਵਾਰੀ ਵੋਟ ਪੈਣੀ ਸੀ ਔਰ ਸੀਨੀਅਰ ਵਾਈਸ ਪ੍ਰਧਾਨ ਦੀ ਜਿਹੜੀ ਇਲੈਕਸ਼ਨ ਆ, ਉਹ ਵੀ ਇੱਕ ਵਾਰੀ ਹੋਣੀ ਸੀ। ਇਹਦੇ ਚ ਵੋਟਾਂ ਵੰਡ ਵੰਡ ਕੇ ਇਹਨਾਂ ਨੇ ਪਾਣੀਆਂ ਸੀ, ਪਰ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਵੰਡ ਵੰਡ ਕੇ ਸਾਡਾ ਹੱਥ ਨਹੀਂ ਪੈਂਦਾ, ਇਸ ਕਰਕੇ ਇਹਨਾਂ ਨੇ ਜਿਹੜੀ ਉਹ ਇਲੈਕਸ਼ਨ ਆ, ਇਹਨਾਂ ਨੇ ਬਿਲਕੁਲ ਇਲੀਗਲੀ ਬਿਨਾਂ ਮਿਊਨਿਸਪਲ ਐਕਟ ਦੀ ਪਰਵਾਹ ਮੰਨਦੇ, ਕਾਨੂੰਨ ਦੀ ਧੱਜੀਆਂ ਉਡਾਉਂਦੇ ਹੋਏ ਜੋ ਕੰਮ ਅੰਮ੍ਰਿਤਸਰ ਕੀਤਾ, ਜੋ ਕੰਮ ਉੱਥੇ ਬਠਿੰਡੇ ਕੀਤਾ, ਜੋ ਫਗਵਾੜੇ ਕੀਤਾ, ਅੱਜ ਉਸੇ ਗੱਲ ਨੂੰ ਮੁੱਖ ਰੱਖਦੇ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਇੱਥੇ ਦੀ ਲੋਕਲ ਲੀਡਰਸ਼ਿਪ ਨੇ, ਇੱਥੇ ਦੇ ਮੌਜੂਦਾ ਐਮਐਲਏ ਔਰ ਬੰਗੇ ਦੇ ਐਮਐਲਏ ਨੇ ਰਲ ਕੇ ਇਹ ਜਿਹੜਾ ਧੱਜੀਆਂ ਉਡਾਈਆਂ, ਵਿੱਚ ਹਲਕਾ ਇੰਚਾਰਜ ਇਹਨਾਂ ਦੇ ਜਾ ਰਲਿਆ।
ਅਗਲੀ ਰਣਨੀਤੀ ਕੀ ਹੋਵੇਗੀ ਜੀ?
ਅਗਲੀ ਰਣਨੀਤੀ ਦੇਖੋ, ਆਪਾਂ ਤਾਂ ਪਹਿਲਾਂ ਵੀ ਹਾਈ ਕੋਰਟ 'ਚ ਸਟੇ ਲੈਣ ਲਈ ਆਪਾਂ ਨਹੀਂ ਕੀਤਾ ਕਿ ਇਹ ਸ਼ਹਿਰ ਦਾ ਕੰਮ ਨਾ ਰੁਕੇ, ਪਰ ਹੁਣ ਜਿਸ ਤਰੀਕੇ ਨਾਲ ਇਹਨਾਂ ਨੇ ਧੱਜੀਆਂ ਉਡਾਈਆਂ ਬਿਨਾਂ ਪਰਵਾਹ ਮੰਨਦੇ ਹੋਏ, ਤੇ ਹੁਣ ਜੇ ਆਪਾਂ ਹਾਈ ਕੋਰਟ ਜਾਵਾਂਗੇ ਤਾਂ ਫਿਰ ਇਹ ਜ਼ਿੰਮੇਵਾਰ ਇਹ ਹੋਊਗੇ ਜੇ ਸ਼ਹਿਰ ਦਾ ਕੰਮ ਰੁਕਦਾ। ਕਿ ਇੱਕ ਪਾਸੇ ਤਾਂ ਕਹਿੰਦੇ ਆ ਕਿ ਇਹ ਸਾਨੂੰ ਰੋਕਦੇ ਆ, ਇਹ ਜਦ ਇਦਾਂ ਦਾ ਧੱਕਾ ਕਰਦੇ ਤਾਂ ਉਸ ਤੋਂ ਬਾਅਦ ਜੇ ਅਫਸਰ ਇਹਨਾਂ ਦੀ ਗੱਲ ਨਾ ਸੁਣੋ, ਐਸਡੀਐਮ ਹੁਣੇ ਮੈਂ ਰੋਕਣ ਦੀ ਕੋਸ਼ਿਸ਼ ਵੀ ਕੀਤੀ ਕਿ ਐਸਡੀਐਮ ਸਾਹਿਬ ਗੱਲ ਤਾਂ ਸੁਣ ਜਾਓ, ਜਦੋਂ ਚੋਰ ਨੱਠਦਾ ਹੁੰਦਾ ਉਸ ਤੋਂ ਜ਼ਿਆਦਾ ਸਪੀਡ ਤੋਂ ਨੱਠਿਆ।
ਨਹੀਂ ਤੁਸੀਂ ਹਾਈ ਕੋਰਟ ਜਾਓਗੇ ਫਿਰ?
ਹੁਣ ਦੇਖੋ, ਸਾਰਿਆਂ ਦੀ ਸਲਾਹ ਹੋਊਗੀ। ਇਹ ਅੱਜ ਚੇਤਰਾਮ ਜੀ ਤੁਸੀਂ ਅੰਦਰ ਸੀਗੇ, ਦੱਸੋ ਕੀ ਹੋਇਆ ਅੰਦਰ, ਮੈਂ ਤਾਂ ਨਹੀਂ ਸੀਗਾ।
ਸਰ ਜੀ 2 ਮਿੰਟ ਲਗਾਏ ਜੀ। ਸਰ, ਇੱਕ ਮਿੰਟ, ਸਰ, ਇੱਕ ਮਿੰਟ। ਹਾਂਜੀ, ਚੇਤਨ ਪੂਰਾ।
ਤੁਸੀਂ ਇਹ ਦੇਖੋ, 12 ਵਜੇ ਦੀ ਇਲੈਕਸ਼ਨ ਸੀ, 12 ਵੱਜ ਕੇ 6 ਮਿੰਟ ਹੋਏ ਆ, ਹਲੇ 5 ਮਿੰਟ ਹੋਏ ਆ।
ਜੀ, ਜਦੋਂ ਮੈਨੂੰ ਚੌਥੀ ਵਾਰ ਕੌਂਸਲਰ ਬਣਨ ਦਾ ਮੌਕਾ ਮਿਲਿਆ, ਜੋ ਰੂਲਿੰਗ ਮੁਤਾਬਕ ਅੱਜ ਰੂਲਿੰਗ ਅੱਜ ਧੱਜੀਆਂ ਉਡਾਈਆਂ ਗਈਆਂ। ਮੈਂ ਕਿਹਾ ਵੀ ਜਦੋਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਚੋਣ ਹੁੰਦੀ ਆ, ਉਹਨੂੰ ਪਹਿਲਾਂ ਪ੍ਰਧਾਨ ਚੋਣ ਤੋਂ ਬਾਅਦ ਜਿਹਨੂੰ ਵੱਧ ਵੋਟਾਂ ਪੈਣ ਸੀਨੀਅਰ, ਜਿਹਨੂੰ ਘੱਟ ਜੂਨੀਅਰ। ਅੱਜ ਪਹਿਲਾ ਇਤਿਹਾਸ ਲਿਖਿਆ ਗਿਆ ਵੀ ਜੀ ਤੀਜੀ ਵਾਰ ਜੂਨੀਅਰ ਦੀਆਂ ਪਾਈਆਂ ਗਈਆਂ, ਉਹਦੇ ਵਿੱਚ ਸਾਨੂੰ ਧੱਕਾ ਹੋਇਆ। ਧੱਕਾ ਹੋਣ ਦੇ ਨਾਲ ਉਹਨਾਂ ਨੇ ਆਪਣਾ ਬਣਾ ਲਿਆ। ਅਸੀਂ ਤਾਂ ਸ਼ਹਿਰ ਦੇ ਵਿਕਾਸ ਲਈ ਇਕੱਠੇ ਆ, ਅਸੀਂ ਨਹੀਂ ਕਹਿੰਦੇ ਕਿ ਕਾਂਗਰਸ ਦੂਏ, ਅਸੀਂ ਤਾਂ ਸਮਰਥਨ ਦਿੱਤਾ, ਪ੍ਰਧਾਨ ਦਾ ਦਿੱਤਾ, ਪਰ ਇਹ ਧੱਕਾ ਤਾਂ ਅਸੀਂ ਉਹਨੂੰ ਕਿਹਾ ਵੀ ਆਹ ਦੇਖੋ ਰੂਲਿੰਗ ਆ, ਉਹ ਕਹਿੰਦਾ ਮੈਂ ਨਹੀਂ ਰੂਲਿੰਗ ਨੂੰ ਮੰਨਦਾ। ਐਸਡੀਐਮ ਸਾਹਿਬ ਕਹਿੰਦੇ ਤੁਸੀਂ ਜਿੱਥੇ ਜਾਣਾ ਜਾਓ, ਮੈਂ ਚੋਣ ਇੱਦਾਂ ਕਰਾਣੀ ਆ। ਦੱਸੋ ਕੀ ਕਰ ਸਕਦੇ ਆ?
ਤੁਹਾਡੇ ਸਾਹਮਣੇ ਹੁਣ ਵੀ 7 ਤੇ 7 ਐਮਸੀ ਇਕੱਠੇ ਖੜੇ ਆ। ਰੂਲਾਂ ਦੇ ਮੁਤਾਬਕ ਤੁਹਾਨੂੰ ਵੀ ਦਿਸਦਾ ਕਿ ਇੱਕ ਜਿਹੜਾ ਸਾਡਾ ਜਿਹੜਾ ਵਾਈਸ ਪ੍ਰਧਾਨ ਜਿਹੜਾ ਇਹ ਬਣਦੇ ਸੀਗੇ ਚੇਤਰਾਮ ਜੀ, ਪਰ ਅੱਜ ਸਾਰਾ ਕੁਝ ਇਹਨਾਂ ਨੇ ਸਾਰਾ ਕੰਮ ਆਪਣਾ ਸਾਰਾ ਕਾਨੂੰਨ ਦੀ ਧੱਜੀਆਂ ਉਡਾਈਆਂ।
ਸਾਡਾ ਸੱਤਾਂ
ਜਿੱਥੇ ਇਹਨਾਂ ਦੀ ਮਦਰ ਦੀ ਡੈਥ ਹੋਈ ਆ, ਹਾਲੇ ਦਾਗ ਨਹੀਂ ਦਿੱਤੇ, ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਹ ਅੱਜ ਇੱਥੇ ਆਏ ਆ, ਪਰ ਇਸ ਗੱਲ ਦੀ ਵੀ ਰਿਸਪੈਕਟ ਨਹੀਂ ਕੀਤੀ ਗਈ ਕਿ ਇੱਕ ਅੱਜ ਘਰ 'ਚ ਇੰਨਾ ਬੜਾ ਹਾਦਸਾ ਹੋਇਆ, ਹਾਲੇ ਕ੍ਰਿਮੇਸ਼ਨ ਹੁਣ ਜਾ ਕੇ ਦੇਣੀ ਹੈ, 1:30 ਵਜੇ ਦਾਗ ਦੇਣੇ ਆ, ਪਰ ਉਹਦੀ ਇਸ ਗੱਲ ਦੀ ਵੀ ਪਰਵਾਹ ਨਹੀਂ ਮੰਨੀ ਗਈ। ਬੜੀ ਘਟੀਆ ਸਰਕਾਰ ਹੈ, ਬੜੀ ਘਟੀਆ ਸੋਚ ਹੈ।
ਸਿਰਫ ਅਸੀਂ ਸ਼ਹਿਰ ਦੇ ਹਿੱਤ ਲਈ ਮਤਲਬ ਇਹ ਸੋਚਿਆ ਸੀਗਾ, ਅਸੀਂ ਘਰ ਘਰ ਅਸੀਂ ਆਪਣੀ ਡੈੱਡ ਬੋਡੀ ਛੱਡ ਕੇ, ਆਪਣੀ ਮਾਤਾ ਨੂੰ ਛੱਡ ਕੇ ਅੱਦਾਂ ਸੰਸਕਾਰ ਤੋਂ ਪਹਿਲਾਂ ਅਸੀਂ ਇੱਥੇ ਪਹੁੰਚੇ ਆ।
ਕਰੋ ਕਰੋ।
ਇਸੇ ਕਰਕੇ ਵੀ ਸ਼ਹਿਰ ਦੇ ਹਿੱਤ ਲਈ, ਸ਼ਹਿਰ ਦਾ ਵਿਕਾਸ ਨਾ ਰੁਕੇ, ਸ਼ਹਿਰ ਦੇ ਕੰਮ ਨਾ ਰੁਕਣ। ਪਰ ਲੇਕਿਨ ਇਹਨਾਂ ਨੇ ਜੋ ਕੀਤਾ, ਬਹੁਤ ਜ਼ਿਆਦਾ ਧੱਕਾ ਕੀਤਾ। ਪਰ ਆਪਾਂ ਇਸ ਚੀਜ਼ ਦਾ ਹਿਸਾਬ ਕਿਤਾਬ ਹਾਈ ਕੋਰਟ ਜਾ ਕੇ ਲਵਾਂਗੇ।
ਸ਼੍ਰੀਮਤੀ ਜਿੰਦਰਜੀਤ ਕੌਰ ਜੀ ਵਾਈਸ ਪ੍ਰਧਾਨ, ਗੁਰਮੁਖ ਨੌਰ ਜੀ, ਜਿਹੜੇ ਜਿੰਦਰਜੀਤ ਕੌਰ ਜੀ ਸੀਨੀਅਰ ਵਾਈਸ ਪ੍ਰਧਾਨ ਔਰ ਗੁਰਮੁਖ ਨੌਰ ਜੀ ਵਾਈਸ ਪ੍ਰਧਾਨ, ਜਿਹੜੇ ਅੰਦਰ ਮਾਨਯੋਗ ਐਸਡੀਐਮ ਸਾਹਿਬ ਨੇ ਸਾਰੇ ਮੈਂਬਰ ਸਾਹਿਬਾਨ ਦੇ ਹੱਥ ਖੜੇ ਕਰਾ ਕੇ ਜਿਹੜੀ VOTING ਕਰਾਈ ਹੈ, ਸਾਰਿਆਂ ਦੇ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਜਿਹੜਾ ਉਹ ਅੱਜ ਇਹਨਾਂ ਨੂੰ ਚੁਣਿਆ। ਮੈਂ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ ਤਿੰਨੇ ਆਗੂਆਂ ਨੂੰ, ਉੱਥੇ ਮੈਂ ਐਮਸੀ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਦੇ ਵਿੱਚ ਬਹੁਤ ਵੱਡਾ ਸਾਥ ਦਿੱਤਾ।
ਔਰ ਆਉਣ ਵਾਲੇ ਸਮੇਂ ਦੇ ਅੰਦਰ ਮੈਂ ਇਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਜਿਹੜੇ ਸ਼ਹਿਰ ਦੀਆਂ ਸਮੱਸਿਆਵਾਂ, ਸ਼ਹਿਰ ਦੇ ਮੁੱਖ ਕੰਮ ਹੈ, ਉਹ ਵਾਰਡਾਂ ਦੇ ਆ, ਸੜਕਾਂ ਦੇ ਆ, ਸੀਵਰੇਜ ਦੇ ਆ, ਉਹ ਪਹਿਲ ਦੇ ਆਧਾਰ ਤੇ ਅੱਜ ਤੋਂ ਹੀ ਸ਼ੁਰੂਆਤ
ਐਮਐਲਏ ਸਾਹਿਬ, ਕਾਂਗਰਸ ਵਾਲੇ ਬਾਹਰ ਕਹਿੰਦੇ ਧੱਕਾ ਬਹੁਤ ਕੀਤਾ ਜੀ, ਕੀ ਕਹਿਣਾ ਚਾਹੋਗੇ ਜੀ ਇਸ ਗੱਲ
ਕਰਦੇ ਉਹਦੇ ਲਈ ਕੀ ਕੰਮ ਉਪਰਾਲਾ ਕੀਤਾ ਜਾਊਗਾ?
ਕਿਉਂਕਿ ਇਹ ਰੇਲਵੇ ਰੋਡ ਰੁਕਿਆ ਇਸੇ ਕਰਕੇ ਸੀ, ਕਿਉਂਕਿ ਪਿਛਲੀ ਜਿਹੜੀਆਂ ਚੇਅਰਮੈਨ ਚੁਣ ਕੇ ਅਸੀਂ ਮਤੇ ਪਾਏ ਸੀ, ਉਹ ਕਿਤੇ ਨਾ ਕਿਤੇ ਸਟੇ ਹੋਣ ਕਾਰਨ ਰੁਕ ਗਿਆ। ਹੁਣ ਜਿਹੜੀ ਕਮੇਟੀ ਆ, ਜਿਹੜਾ ਸ਼ਹਿਰ ਦਾ ਕੰਮ ਆ, ਉਹ ਕਮੇਟੀ ਜਿਹੜੀ ਆ ਉਹ ਮਤੇ ਪਾ ਕੇ ਸ਼ੁਰੂ ਕਰੂਗੀ। ਇਸ ਕਰਕੇ ਪਹਿਲ ਦੇ ਆਧਾਰ ਤੇ ਜਿਹੜੀ ਮੀਟਿੰਗ ਬੁਲਾ ਕੇ ਸਾਡੇ ਪ੍ਰਧਾਨ ਜੀ ਆ ਬੀਬੀ ਬਲਵਿੰਦਰ ਕੌਰ ਜੀ ਔਰ ਸੀਨੀਅਰ ਮੀਤ ਪ੍ਰਧਾਨ ਜਿੰਦਰਜੀਤ ਕੌਰ ਜੀ ਔਰ ਵਾਈਸ ਪ੍ਰਧਾਨ ਗੁਰਮੁਖ ਨੌਰਜ ਜੀ ਔਰ ਸਾਰੇ ਐਮਸੀ ਸਾਹਿਬਾਨ ਅੱਜ।
ਨਹੀਂ, ਕਾਂਗਰਸ ਵਾਲੇ ਕਹਿੰਦੇ ਧੱਕਾ ਕੀਤਾ ਤੁਹਾਡੇ ਤੁਸੀਂ।
ਕੋਈ ਵੋਟ ਹੀ ਨਹੀਂ ਪਾਈ ਜੀ।
ਕਿਉਂਕਿ ਹੱਥ ਖੜੇ ਕਰਕੇ ਅੰਦਰ VOTING ਹੋਈ ਹੈ। 10 ਮੈਂਬਰ ਤੁਹਾਡੇ ਸਾਹਮਣੇ ਖੜੇ ਆ, 17 ਦਾ ਹਾਊਸ ਆ, ਧੱਕਾ ਦੱਸੋ ਕਿੱਦਾਂ ਹੋ ਸਕਦਾ ਆ? 10 ਮੈਂਬਰ ਸਾਹਿਬਾਨ ਤੁਹਾਡੇ ਖੜੇ ਸਾਹਮਣੇ।
ਇਹਨਾਂ ਨੇ ਵੋਟ ਨਹੀਂ ਪਾਈ?
ਸਾਰਿਆਂ ਦੇ।
ਵੋਟ ਪਾਉਣ ਵੇਲੇ ਰੌਲਾ ਪਾਉਣ ਲੱਗ ਪਏ।
ਉਹਨਾਂ ਦੇ ਵਿੱਚੋਂ ਦੋ ਮੈਂਬਰਾਂ ਨੇ ਵੀ ਹੱਥ ਖੜੇ ਕੀਤੇ ਆ।
ਅੱਛਾ ਜੀ।
ਕਿਹਦੇ ਲਈ ਜੀ, ਕਿਹਦੇ ਲਈ?
ਹੈ ਸਾਡੇ ਸਾਰਿਆਂ ਲਈ।
ਓਕੇ।
ਇਸ ਕਰਕੇ ਤੁਹਾਡਾ ਵੀ ਬੜਾ ਧੰਨਵਾਦ ਲੋਕਾਂ
ਉਹ ਤਾਂ ਬਾਹਰ ਹੀ ਵਿਰੋਧ ਹੁੰਦਾ।
ਚਲੋ ਹੁਣ ਫੋਟੋ ਕਰ ਲਈਏ ਹੁਣ।
ਅੰਦਰਲੀ ਰਿਕਾਰਡਿੰਗ ਤਾਂ ਬੜੀ ਵਧੀਆ ਵਾਲੀ।
ਅੱਜ ਕੈਂਡੀਡੇਟ ਵੀ ਦੇ ਦਿੱਤੇ।
ਅੱਛਾ ਜੀ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੀ ਅੰਦਰ ਵੀ
ਉਹਨਾਂ ਨੇ 17 ਜਾਣਿਆਂ ਨੇ ਹਾਊਸ ਦੇ ਸਾਈਨ ਕੀਤੇ ਆ ਰਜਿਸਟਰ ਦੇ।
ਜਿਹੜੇ ਏਜੰਟ ਪਹਿਲਾਂ ਪਹਿਲਾਂ ਕਹਿੰਦੇ ਸੀ, ਦੇਖੋ, ਸੀਨੀਅਰ ਵਾਈਸ ਪ੍ਰਧਾਨ ਦੀ ਇਲੈਕਸ਼ਨ ਕਰਾਉਣ ਲਈ ਉਹਨਾਂ ਨੇ ਬੜਾ ਜ਼ੋਰ ਲਾਇਆ, ਮੀਡੀਆ 'ਚ ਵੀ ਬੜਾ, ਪਰ ਜਿਸ ਵੇਲੇ ਇਹ ਚੋਣ ਦਾ ਏਜੰਡਾ ਉਹਨਾਂ ਕੋਲ ਗਿਆ, ਉਹਨਾਂ ਦੇ ਸਾਰੇ ਐਮਸੀਆਂ ਨੇ ਅੰਡਰ ਪ੍ਰੋਟੈਸਟ ਏਜੰਡਾ ਲਿਆ। ਮਤਲਬ ਇਹ ਇੱਕ ਲੋਕਾਂ ਨੂੰ ਬਾਹਰ ਡਰਾਮਾ ਕੁਝ ਕਰਦੇ ਆ, ਅੰਦਰ ਕੁਝ ਹੁੰਦੇ ਆ। ਅੰਡਰ ਪ੍ਰੋਟੈਸਟ ਆਪੇ ਹੀ ਕਹਿੰਦੇ ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ ਦੀ ਚੋਣ ਹੋਣੀ ਚਾਹੀਦੀ ਆ। ਆਪੇ ਹੀ ਏਜੰਡਾ ਜਿਹੜਾ ਇਸੇ ਚੋਣ ਦਾ ਅੰਡਰ ਪ੍ਰੋਟੈਸਟ ਲੈਂਦੇ ਆ, ਇਹਦਾ ਕਾਰਨ ਦੱਸਣ ਕੀ ਆ? ਹੁਣ ਉਹਨਾਂ ਦੇ ਦੋ ਐਮਸੀਆਂ ਨੇ ਹੱਥ ਖੜੇ ਕੀਤੇ ਅੰਦਰ, ਜਿਹਨੇ ਜਿੱਤਣਾ ਸੀ, ਜਿਹਦੇ ਕੋਲ ਮੈਕਸਿਮਮ ਵੋਟਾਂ ਉਹਨੇ ਹੀ ਜਿੱਤਣਾ, ਉਹ ਰਹਿ ਗਏ ਤਾਂ ਰੌਲਾ ਪਾਉਣ।
ਉਹਨਾਂ ਨੇ ਕਿਹਦੇ ਲਈ ਹੱਥ ਖੜੇ ਕੀਤੇ ਜੀ?
ਪਤਾ ਹੀ ਨਹੀਂ ਉਹਨਾਂ ਨੂੰ ਕੁਝ ਲੱਗਾ ਜੀ।
ਨਾਰਥ ਲਈ।
ਸਾਡੇ ਲਈ, ਨਾਰਥ ਲਈ।
ਵਿੱਚੇ ਨਾਰਥ ਲਈ।
ਨਾਰਥ ਦਾ ਕੈਂਡੀਡੇਟ ਸੀਗਾ ਨਾਰਥ ਨੂੰ।
ਕਿੱਦਾਂ ਹੋ ਗਿਆ?
ਉਹਨਾਂ ਨੂੰ ਪਤਾ ਜੀ ਧੱਕਾ ਕਿੱਦਾਂ ਹੋ ਗਿਆ, ਬਾਹਰ ਹੀ ਰੌਲਾ ਪਾਉਂਦੇ, ਅੰਦਰ ਤਾਂ।
ਡਾਕਟਰ ਸਾਹਿਬ, ਏਜੰਡਾ ਜਿਹੜਾ ਦੋਵਾਂ ਦਾ ਹੋਏ ਦਾ ਸੀ ਇਸ਼ੂ ਵੀ ਦੋ ਇਲੈਕਸ਼ਨ ਹੋਣੇ ਆ, ਹੋਏ ਤਿੰਨ ਆ, ਇਸ ਗੱਲ ਨੂੰ ਲੈ ਕੇ ਉਹਨਾਂ ਦਾ ਰੌਲਾ ਹੈਗਾ ਕਿ ਤਿੰਨ ਇਲੈਕਸ਼ਨ ਦੁਬਾਰਾ।
ਇਲੈਕਸ਼ਨ ਹੁੰਦੇ ਹੀ ਤਿੰਨ ਆ ਜੀ, ਏਜੰਡਾ ਇਹੀ ਸੀਗਾ, ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ।
ਏਜੰਡੇ ਦੇ ਮੁਤਾਬਕ ਤੁਸੀਂ ਪੱਤਰਕਾਰ ਭਰਾ ਹੋ, ਮੈਜੋਰਟੀ ਤੁਹਾਡੇ ਕੋਲ ਸਾਹਮਣੇ 10 ਐਮਸੀਆਂ ਦੀ ਖੜੀ ਆ, ਦੋ ਸਾਡੇ ਸਾਇਲੈਂਟ ਆ।
ਏਜੰਡਾ ਦਿੱਤਾ ਕਿਹਨੇ ਜੀ?
ਹੁਣ ਇਹਨਾਂ ਨੂੰ ਏਜੰਡਾ ਵੰਡਿਆ, ਏਜੰਡੇ ਦੇ ਵਿੱਚ ਹੀ ਆਪ ਆਏ ਆ, ਇਲੈਕਸ਼ਨ ਹੋਇਆ, ਅੰਦਰ ਦਾ ਕੁਝ ਨਹੀਂ ਸੀ, ਆਪੇ ਹੀ ਸਭ ਕੁਝ ਕਰਦੇ ਰਹੇ।
ਪਹਿਲਾਂ ਤਾਂ ਇਹ ਵੀ ਕਹਿੰਦੇ ਸੀ ਅਸੀਂ ਕੈਂਡੀਡੇਟ ਨਹੀਂ ਦੇਣਾ, ਅਸੀਂ ਸ਼ਹਿਰ ਦੇ ਨਾਲ ਆ।
ਕੈਂਡੀਡੇਟ ਨਹੀਂ ਇੱਕ ਮਿੰਟ ਜੀ,
ਉਹਨਾਂ ਦਾ ਕੋਈ ਕੀ ਆ ਜੀ?
ਏਦਾਂ ਨਾ ਕਰੋ ਪਲੀਜ਼।
ਨਹੀਂ,
ਇੱਕ ਬੰਦਾ ਬੋਲੋ ਜਾਂ ਪ੍ਰਧਾਨ ਜੀ ਬੋਲਣ, ਸਾਨੂੰ ਕੋਈ ਗੱਲ ਤਾਂ
ਉਹਨਾਂ ਨੇ ਤੁਹਾਡੀ ਪ੍ਰੈਸ 'ਚ ਕਿਹਾ ਸੀ ਕਿ ਅਸੀਂ ਕੋਈ ਕੈਂਡੀਡੇਟ ਨਹੀਂ ਦੇਣਾ।
ਉਹ ਤਾਂ ਮੀਡੀਆ 'ਚ ਬਿਆਨ ਸੀਗੇ ਉਹਨਾਂ
ਨੇ। ਫਿਰ ਹੁਣ ਬਿਆਨ ਆ ਤਾਂ ਹੁਣ ਕੱਲੇ ਮੁੱਕਰਦੇ ਆ। ਸ਼ਹਿਰ ਦੀ ਡਿਵੈਲਪਮੈਂਟ ਕਰਾਣੀ ਆ, ਅਸੀਂ ਡਿਵੈਲਪਮੈਂਟ ਚਾਹੁੰਦੇ ਆ, ਆਓ ਰਲ ਕੇ ਡਿਵੈਲਪਮੈਂਟ।
ਚਲੋ ਬੱਲੂ ਜੀ, ਅੱਜ ਬਣ ਗਈ ਤੁਹਾਡੀ ਸਾਰੀ ਸਾਰੀ ਬਣ ਗਈ, ਹੁਣ ਕੀ ਕਹੋਗੇ?
ਡਟ ਕੇ।
ਪਲੈਨਿੰਗ ਕੀ ਹੈ? ਸੇਵਾ ਦੀ ਸ਼ੁਰੂਆਤ ਹੋਊਗੀ ਕਹਿੰਦੇ ਵੀ?
ਡਟ ਕੇ Nawanshahr ਮਿਊਨਿਸਪਲ ਕਮੇਟੀ ਦੇ ਜਿੰਨੇ ਰੁਕੇ ਕੰਮ ਆ, ਜਿੰਨੀ ਲੇਟ ਆ, ਕੱਢਾਂਗੇ ਡਟ ਕੇ। ਮੈਂ ਉਹਨਾਂ ਭਰਾਵਾਂ ਨੂੰ ਵੀ ਕਹਿੰਦਾ ਜਿਹੜੇ ਵਿਰੋਧ ਕਰਦੇ ਪਏ ਆ, ਆਓ ਰਲ ਕੇ ਸ਼ਹਿਰ ਨੂੰ ਨਵਾਂ ਬਣਾਈਏ। ਮਤਲਬ ਆਪਾਂ ਕਰਾਂਗੇ ਜੇ ਸ਼ਹਿਰ ਦੀ ਡਿਵੈਲਪਮੈਂਟ ਲਈ ਰਲ ਕੇ ਕਹੂਗੇ ਕੰਮ ਆਪਾਂ ਕਰਾਂਗੇ ਜੀ ਸਾਰੇ ਜਾਣੇ।
ਰਲ ਕੇ ਕੰਮ ਹੋ ਸਕਦਾ ਵੈਸੇ?
ਚਲੋ ਇੱਕ ਇੱਕ ਫੋਟੋ ਕਰਵਾ ਲਓ, ਕਰਾ ਲਓ ਜੀ ਫੋਟੋ।
ਜੀ।
ਔਰ ਪਿੱਛੇ ਕਹਿੰਦਾ ਮੈਂ ਜੋ ਵੀ ਐਮਸੀ ਬਣੇ ਸੀ, ਉਹ ਆਪਣੇ ਕੰਮ ਨਹੀਂ ਕਰ ਪਾ ਰਹੇ ਸੀ।
ਜੀ।
ਅੱਜ ਸਰਕਾਰ ਨੇ ਮੌਕਾ ਦਿੱਤਾ। ਅੱਜ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਿਆ ਔਰ ਸਾਰੇ ਸਹਿਮਤੀ ਨਾਲ ਸੀਨੀਅਰ ਵਾਈਸ ਪ੍ਰਧਾਨ ਬਣੇ, ਇਸੇ ਤਰ੍ਹਾਂ ਵਾਈਸ ਪ੍ਰਧਾਨ ਬਣੇ। ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ।
ਜੀ।
ਔਰ ਮੈਂ ਇੱਕੋ ਹੀ ਗੱਲ ਕਹੂੰਗਾ ਕਿ ਅੱਜ ਹੁਣ ਜਿਹੜਾ ਡਿਵੈਲਪਮੈਂਟ ਦਾ ਦੌਰ ਸ਼ੁਰੂ ਹੋਏਗਾ ਤੁਸੀਂ ਦੇਖੋਗੇ ਜਿਹੜੇ ਕਈ ਕਾਰਨਾਂ ਕਰਕੇ, ਗਲਤ ਨੀਤੀਆਂ ਕਰਕੇ ਉਹ ਜਿਹੜੇ ਕੰਮ ਰੁਕੇ ਹੋਏ ਸੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਰੇਲਵੇ ਰੋਡ ਦਾ ਕੀ ਹਾਲ ਹੈ, ਉਹ ਸਰਕਾਰ ਕਰਨਾ ਚਾਹੁੰਦੀ ਸੀ, ਸਾਡੇ ਐਮਸੀ ਸਾਹਿਬਾਨ ਕਰਨਾ ਚਾਹੁੰਦੇ ਸੀ।
ਜੀ।
ਔਰ ਮੈਂ ਇਹ ਵਾਅਦਾ ਕਰਦਾ ਕਿ ਲੋਕਾਂ ਨੂੰ 10-15 ਦਿਨ ਦੇ ਵਿੱਚ ਪਤਾ ਲੱਗੇਗਾ ਕਿ ਜੇ ਅੱਜ ਇਹਨਾਂ ਨੇ ਜਿਹੜੇ ਐਮਸੀ ਚੁਣੇ ਸੀ, ਉਹਨਾਂ ਨੇ ਪ੍ਰਧਾਨ ਚੁਣਿਆ, ਆਪਣੀ ਕਮੇਟੀ ਚੁਣੀ ਆ, 10-15 ਦਿਨ ਵਿੱਚ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ
ਗੱਡੀ ਦਾ ਡਰਾਈਵਰ ਤਾਂ ਮਿਲ ਗਿਆ, ਰੂਟ ਕਿਹੜਾ ਹੋਊਗਾ ਜੀ ਸ਼ੁਰੂਆਤ ਦਾ, ਸੇਵਾ ਦੀ ਸ਼ੁਰੂਆਤ ਦਾ ਜਿਹੜਾ ਰੂਟ ਕਿਹੜਾ ਹੋਊਗਾ?
ਅਸੀਂ ਇੱਥੋਂ ਸ਼ੁਰੂ ਕਰਾਂਗੇ।
ਕਿੱਥੋਂ ਜੀ?
Railway road.
Railway road ਤੋਂ। ਪਰ ਉਹ ਕਹਿੰਦੇ 27 ਤੋਂ ਪਹਿਲਾਂ ਬਣਨੀ ਨਹੀਂ, ਲੋਕਾਂ ਦੀ ਚਰਚਾ ਇਹ ਆ।
ਨਹੀਂ ਨਹੀਂ, ਇਹ ਤਾਂ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਜੇ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕੋਈ ਬਣਨੀ ਨਹੀਂ ਤਾਂ
ਜੀ। ਨਹੀਂ ਨਹੀਂ, ਅਸੀਂ ਉਮੀਦ ਕਰਦੇ ਹਾਂ ਕਿ ਬਣੇ।
ਅਸੀਂ ਤਾਂ 27 ਤੋਂ, ਐਸੇ ਮਹੀਨੇ 'ਚ ਉਹ ਸ਼ੁਰੂ ਹੋਏਗੀ ਔਰ ਉਹਨੂੰ ਕੰਪਲੀਟ ਕਰਾਵਾਂਗੇ, ਤੁਹਾਡੇ ਨਾਲ ਸਾਡੀ ਕਮਿਟਮੈਂਟ।
ਐਮਐਲਏ ਸਾਹਿਬ, ਸੀਵਰੇਜ ਬਹੁਤ ਪ੍ਰੋਬਲਮ ਸ਼ਹਿਰ ਦਾ।
ਸਾਰੇ ਕੰਮ ਰੁਕੇ ਹੋਏ ਸੀ। ਜੋ ਕਹਿੰਦਾ ਪਿਛਲੇ ਪ੍ਰਧਾਨ ਬਣੇ ਸੀ ਕਾਂਗਰਸ ਦੇ, ਉਹਨਾਂ ਨੇ 3 ਸਾਲ 4 ਸਾਲ 'ਚ ਕੀਤਾ ਕੁਛ ਨਹੀਂ। ਹੁਣ ਤੁਸੀਂ ਇੱਕ ਮੌਕਾ ਦਿੱਤਾ, ਸਾਡੇ ਕੋਲ 1 ਸਾਲ ਦਾ ਸਮਾਂ ਆ, ਅਸੀਂ 1 ਸਾਲ ਦੇ ਵਿੱਚ ਸ਼ਹਿਰ ਨੂੰ ਉਸ ਪਾਸੇ ਲੈ ਕੇ ਜਾਵਾਂਗੇ ਜਿਹਦੀ ਡਿਵੈਲਪਮੈਂਟ ਦੀ ਗੱਲਾਂ ਅਸੀਂ ਨਹੀਂ, ਮੀਡੀਆ ਵੀ ਕਰੇਗਾ, ਤੁਸੀਂ ਸਾਰੇ ਕਰੋਗੇ।
ਸੜਕਾਂ, railway road, Kalam road, slow road ਔਰ ਜੋ ਵੀ ਹੋਰ ਸ਼ਹਿਰ ਦੀ ਡਿਵੈਲਪਮੈਂਟ ਆ, ਵਾਟਰ ਸਪਲਾਈ ਆ ਸ਼ਹਿਰ 'ਚ ਪੈਣ ਵਾਲੀ, ਉਹ ਲੈ ਕੇ ਆਵਾਂਗੇ, ਸੜਕਾਂ ਲੈ ਕੇ ਆਵਾਂਗੇ, ਪੈਸੇ ਫੰਡ ਲੈ ਕੇ ਆਵਾਂਗੇ। ਅਸੀਂ ਡਿਵੈਲਪਮੈਂਟ ਦੇ ਹਾਮੀ ਆ। ਅਸੀਂ ਇਲੈਕਸ਼ਨ ਕਰਾਇਆ ਸਰਬਸੰਮਤੀ ਨਾਲ ਔਰ ਪ੍ਰੈਸ ਦੇ ਸਾਹਮਣੇ ਜਿੱਦਾਂ ਫਿਜ਼ੀਕਲੀ ਤੁਹਾਨੂੰ ਮੈਂਬਰ ਦਿਖਾਤੇ ਆ, ਵੋਟਾਂ ਨਾਲ ਜਿੱਤੇ ਆ, ਕੋਈ ਧੱਕਾ ਨਹੀਂ ਕੀਤਾ। ਬਾਕੀ ਉਹਨਾਂ ਦੀ ਸੋਚ ਆ, ਅੰਦਰ ਕੁਛ ਸੀ ਬਾਹਰ ਕੁਛ ਆ। ਇਸ ਕਰਕੇ ਅਸੀਂ ਉਹਨਾਂ ਭਰਾਵਾਂ ਨੂੰ ਵੀ ਕਰਦੇ ਆ ਬੇਨਤੀ ਵੀ ਆਓ ਰਲ ਕੇ, ਉਹਨਾਂ ਦਾ ਵੀ ਸ਼ਹਿਰ ਆ, ਉਹਨਾਂ ਦੇ ਵੀ ਵਾਰਡ ਆ, ਆਪਾਂ ਰਲ ਕੇ ਸਾਰੀ ਡਿਵੈਲਪਮੈਂਟ ਕਰੀਏ।
ਪ੍ਰਧਾਨ ਵਗੈਰਾ ਕੌਣ ਕੌਣ ਚੋਣ ਹੋਈ ਆ?
ਅੱਜ ਬਲਵਿੰਦਰ ਕੌਰ ਪ੍ਰਧਾਨ ਦੀ ਚੋਣ ਤੇ ਜਿੱਤੇ ਆ।
ਸੀਨੀਅਰ
ਸੀਨੀਅਰ ਮੀਤ ਲਈ ਮਾਤਾ ਜਿੰਦਰਜੀਤ ਕੌਰ ਔਰ ਵਾਈਸ ਪ੍ਰਧਾਨ ਲਈ ਗੁਰਮੁਖ ਸਿੰਘ ਨੌਰ।
ਹੱਥ ਮੂੰਹ ਲਾਇਓ।